ਕੀ ਚੱਲਦਾ ਹੈ। ਇੱਕ ਗੀਤ ਵੀ ਸੀਗਾ ਵੀ ਤੇਰਾ ਕਿੱਥੇ ਕਿੱਥੇ ਕੀ ਚੱਲਦਾ। ਥੋੜ੍ਹੀ ਜਿਹੀ ਲੁਧਿਆਣੇ ਦੀ ਗੱਲ ਵੀ ਕਰ ਲਈ ਵੀ ਉੱਥੇ ਹੁਣ ਕੀ ਚੱਲਦਾ। ਉੱਥੇ ਆਪਣੇ ਚੀਮਾ ਸਾਹਿਬ ਵੀ ਕਹਿੰਦੇ ਨੇ ਕਿ ਅਸੀਂ ਵੀ ਆ ਗਏ ਹਾਂ ਮੈਦਾਨ ਦੇ ਵਿੱਚ। ਉਧਰ ਆਮ ਆਦਮੀ ਪਾਰਟੀ ਵਾਲੇ ਪਾਸੇ, ਅਰੋੜਾ ਸਾਹਿਬ ਵਾਲੇ ਪਾਸੇ ਆਪਾਂ ਦੇਖ ਰਹੇ ਹਾਂ ਵੀ ਉਹ ਵੀ ਪੂਰੇ ਜ਼ੋਰਾਂ ਸ਼ੋਰਾਂ ਤੇ ਨੇ। ਕਾਂਗਰਸ ਵੀ ਉੱਥੇ ਕੀ ਕੰਮ ਕਰ ਰਹੀ ਹੈ, ਉੱਥੋਂ ਦਾ ਕੀ ਮਾਹੌਲ ਹੈ ਜੀ, ਹੁਣ ਲੁਧਿਆਣੇ ਦਾ ਕੀ ਮਾਹੌਲ ਹੈ?
ਮਾਹੌਲ ਬਸ ਇੱਕ ਨੰਬਰ ਹੀ ਹੈ ਜੀ।
ਹੂੰ
ਜਦੋਂ ਅਰੋੜਾ ਸਾਹਿਬ ਮੈਦਾਨ ਦੇ ਵਿੱਚ ਆ ਗਏ ਆ ਤੇ ਹਲਚਲ ਤੇਜ਼ ਹੋ ਹੀ ਜਾਂਦੀ ਹੈ। ਦੇਖੋ, ਜਦੋਂ ਸਭ ਤੋਂ ਵੱਡੀ ਧਿਰ ਕਿਹਨੂੰ ਕਹਾਂਗੇ? ਜਿਨ੍ਹਾਂ ਦੇ ਕੋਲ ਮੈਂਡੇਟ ਹੈ, ਜਿਨ੍ਹਾਂ ਦੇ ਕੋਲ ਸੱਤਾ ਹੈ ਇਸ ਵੇਲੇ, ਉਹ ਸਿਆਸਤ ਦੇ ਵਿੱਚ ਸਭ ਤੋਂ ਵੱਡਾ ਧੜਾ ਹੁੰਦਾ ਹੈ।
ਹੂੰ ਜੀ, ਹੂੰ
ਜਦੋਂ ਹੁਣ ਨੰਗੇ ਧੜ ਆ ਗਏ ਕਿ ਲਓ ਜੀ ਅਸੀਂ ਖੋਲ੍ਹਤੇ ਪੱਤੇ, ਆਓ ਵੇ ਜਿੰਨੇ ਆਉਣਾ ਹੁਣ ਆ ਜਾਓ ਮੈਦਾਨ 'ਚ, ਤਾਂ ਫਿਰ ਹਲਚਲ ਤਾਂ ਦੂਸਰੇ ਪਾਸੇ ਵਧੂਗੀ ਨਾ ਕਿ ਬਈ ਉਹਨਾਂ ਨੇ ਤਾਂ ਇੱਕ ਦੇਖੋ ਕੈਂਡੀਡੇਟ ਤਾਂ ਉਹਨਾਂ ਨੇ ਹੈਵੀ weight ਹੀ ਦਿੱਤਾ ਹੈ ਤੇ ਮੰਨਣਾ ਪਊਗਾ।
ਬਿਲਕੁਲ। ਹੂੰ ਜੀ, ਬੇਸ਼ੱਕ ਆਪਾਂ ਗੱਲ ਕੀਤੀ ਪੂਰੀ ਉਦਣ।
ਮੈਂ ਤੁਹਾਨੂੰ ਉਹ ਸਾਰੇ ਸਮੀਕਰਨ ਜੋੜ ਕੇ ਦੱਸਿਆ ਸੀਗਾ ਕਿ ਕਿਉਂ ਹੈਵੀ weight ਬਣਦਾ ਹੈ, ਠੀਕ ਹੈ।
ਹੂੰ ਜੀ ਜੀ ਜੀ।
ਤੇ ਫਾਇਦਾ ਉਹਨਾਂ ਨੂੰ ਦੋਨਾਂ ਸੂਰਤਾਂ 'ਚ, ਜਿੱਤੇ ਚਾਹੇ ਹਾਰੇ, ਜਿੱਤ ਹਾਰ ਗਾਂਹ ਤੁਹਾਨੂੰ ਪਤਾ ਹੀ ਆ, ਉਹ ਵੇਲੇ ਨੇ ਤੈਅ ਕਰਨਾ ਹੁੰਦਾ ਉਹ ਸਭ ਕੁਝ।
ਹੂੰ ਜੀ।
ਤੇ ਦੂਜੀ ਗੱਲ ਇਹ ਆ ਕਿ ਹੁਣ ਦੂਜੀਆਂ ਪਾਰਟੀਆਂ ਦੇ ਵਿੱਚ ਜਦੋਂ ਪੱਤਾ ਖੁੱਲ ਗਿਆ ਵੱਡੀ ਧਿਰ ਦਾ, ਸੱਤਾਧਾਰੀ ਧਿਰ ਦਾ, ਮੈਂ ਵਾਰ-ਵਾਰ ਕਹਿ ਰਿਹਾ ਕਿ ਵੱਡੀ ਧਿਰ ਤੋਂ ਭਾਵੇਂ ਜਿਹਦੇ ਕੋਲ ਸਰਕਾਰ ਹੈ, ਜਿਹਦਾ ਜ਼ੋਰ ਆ, ਉਹਨੂੰ ਆਪਾਂ ਵੱਡੀ ਧਿਰ ਹੀ ਕਵਾਂਗੇ।
ਹੂੰ ਸੱਤਾ ਹੈ, ਮੌਕੇ ਤੇ ਜ਼ੋਰ ਹੈ ਜਿਨ੍ਹਾਂ ਦਾ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਦੂਜੇ ਪਾਸੇ ਵੀ ਹਿਲਜੁਲ ਹੈ।
ਹੂੰ
ਸਭ ਤੋਂ ਵੱਡਾ ਸਵਾਲ ਤੇ ਇਹ ਹੈ ਕਿ ਗੋਗੀ ਫੈਮਿਲੀ ਕਿੱਧਰ ਜਾਏਗੀ?
ਹੂੰ
ਕੌਂਸਲਰ ਜਿਹੜੇ ਅੰਦਰ ਖਾਤੇ ਉਹ ਨਾਰਾਜ਼ ਨੇ, ਜਿਹੜੇ ਗੋਗੀ ਦੇ ਆਪਣੇ ਉੱਥੇ ਮੋਹਤਬਾਰ ਬੰਦੇ ਆ, ਸੱਜਣ ਸਨੇਹੀ ਆ ਜਾਂ ਸਪੋਰਟਰ ਆ, ਉਹ ਦੁਖੀ ਨੇ ਇਸ ਗੱਲ ਤੋਂ ਕਿ ਨਹੀਂ, ਇਸ ਪਰਿਵਾਰ ਦਾ ਹਮਦਰਦੀ ਦੇ ਗਰਾਊਂਡ ਤੇ ਕਿਤੇ ਨਾ ਕਿਤੇ ਹੱਕ ਬਣਦਾ ਸੀਗਾ।
ਜੀ। ਹੂੰ ਬਣਦਾ। ਜੀ ਜੀ ਜੀ।
ਗੋਗੀ ਨੂੰ ਵੀ ਨਜ਼ਰਅੰਦਾਜ਼ ਕੀਤਾ ਤੇ ਗੋਗੀ ਦੀ ਫੈਮਿਲੀ ਨੂੰ ਵੀ ਕਰ ਦਿੱਤਾ।
ਹੂੰ
ਹੁਣ ਇਹ ਅਗਾਂਹ ਜਾ ਕੇ ਉਹਨਾਂ ਨੂੰ ਨਾਲ ਰੱਖ ਪਾਉਣਗੇ ਕਿ ਨਹੀਂ? ਜੇ ਉਹ ਵੱਖ ਹੁੰਦੇ ਆ ਤਾਂ ਕਿੱਧਰ ਜਾਂਦੇ ਆ, ਉਹਦਾ ਫਾਇਦਾ ਕਿਸ ਨੂੰ ਹੋਏਗਾ?
ਹੂੰ ਜੀ ਜੀ।
ਉਧਰੋਂ ਹੁਣ ਭਾਰਤ ਭੂਸ਼ਣ ਆਸ਼ੂ ਤੇ ਨਜ਼ਰਾਂ ਕਿ ਕੀ ਕਾਂਗਰਸ ਉਸ ਨੂੰ ਮੈਦਾਨ 'ਚ ਉਤਾਰਨ ਜਾ ਰਹੀ ਹੈ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਬਘੇਲ ਸਾਹਿਬ ਅਗਲੇ ਹਫਤੇ ਆ ਰਹੇ, ਆ ਗਏ ਉਹ ਅੱਜ ਆ ਗਏ, ਮੱਥਾ ਟੇਕਿਆ।
ਹੂੰ ਜੀ, ਬਿਲਕੁਲ।
ਤੁਹਾਨੂੰ ਕਿਹਾ ਸੀਗਾ ਕਿ ਪਹਿਲਾਂ ਮੱਥਾ ਟੇਕਣਗੇ, ਮੱਥਾ ਟੇਕ ਲਿਆ, ਹੁਣ ਕੱਲ੍ਹ ਨੂੰ ਮੀਟਿੰਗ ਹੈ।
ਹੂੰ ਹੂੰ
ਤਾਂ ਹੋ ਸਕਦਾ ਲੀਡਰਸ਼ਿਪ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਆਪਸ 'ਚ ਤੜਿੰਗ ਨੇ, ਜੇ ਮੰਨ ਲਓ ਕੱਲ੍ਹ ਨੂੰ ਲੀਡਰਸ਼ਿਪ 'ਚ ਕੋਈ ਚੇਂਜ ਆਉਂਦਾ ਆ ਤੇ ਚੇਂਜ ਇਸ ਕਦਰ ਆਉਂਦਾ ਕਿ ਵੜਿੰਗ ਸਾਹਿਬ ਨੂੰ ਆਪਣੀ ਗੱਦੀ ਛੱਡਣੀ ਪੈਂਦੀ ਹੈ, ਜਿਹੜੀ ਕਿ ਸੁਭਾਵਿਕ ਹੈ, ਪ੍ਰਧਾਨ ਬਦਲਦੇ ਰਹਿੰਦੇ ਹੁੰਦੇ, ਉਹ ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹੂੰ ਹੂੰ ਜੀ ਜੀ। ਹੂੰ
ਤਾਂ ਅਗਲਾ ਪ੍ਰਧਾਨ ਜਿਹੜਾ ਹੈ, ਜੇ ਉਹ ਭਾਰਤ ਭੂਸ਼ਣ ਆਸ਼ੂ ਦੀ ਪਿੱਠ ਥਾਪੜਦਾ ਕਿ ਆਸ਼ੂ ਚੱਲ ਮੈਦਾਨ 'ਚ, ਤੇ ਅਰੋੜਾ ਸਾਹਿਬ ਦੀ ਤੇ ਆਸ਼ੂ ਸਾਹਿਬ ਦੀ ਆਪਸ ਦੇ ਵਿੱਚ ਚੰਗੀ ਮਿੱਤਰਤਾ ਵੀ ਹੈ, ਇੱਕ ਦੂਜੇ ਤੋਂ ਚੰਗੀ ਤਰ੍ਹਾਂ ਵਾਕਫ ਨੇ, ਤਾਂ ਫਿਰ ਟੱਕਰ ਘੈਂਟ ਬਣਦੀ ਆ।
ਹੂੰ ਹੂੰ
ਮਤਲਬ ਕਿ ਹਿਲਜੁਲ ਕਾਂਗਰਸ ਦੇ ਵਿੱਚ ਵੀ ਹੈ ਕਿ ਉਹਨਾਂ ਨੇ ਪੱਤਾ ਖੋਲ ਦਿੱਤਾ ਤੇ ਮਿੱਤਰੋ ਹੁਣ ਆਪਾਂ ਵੀ ਉਹ ਲਾਲ ਜਿਹਾ ਬੱਤਾ ਖੋਲੀਏ ਤੇ ਪੀਏ ਬਣਾਈਏ ਉਹ ਦੁੱਧ ਸੋਡਾ।
ਹੂੰ ਜੀ
ਤੇ ਕਹਿਣ ਦਾ ਮਤਲਬ ਇਹ ਹੈ ਕਿ ਉਧਰੋਂ ਜਿਹੜੇ ਬਿੱਟੂ ਹੋਰੀ ਆ ਉਹ ਵੀ ਆਂਦਾ ਮੁੰਡਿਓ ਡੰਡ ਬੈਠਕਾਂ ਮਾਰੋ ਤੇ ਕੁੜੀਓ ਆਪਣਾ ਰੂਪ ਸ਼ਿੰਗਾਰੋ, ਉਹ ਵੀ ਡੰਡ ਬੈਠਕਾਂ ਮਾਰਦੇ ਪਏ ਨੇ ਕਿ ਕਹਿੰਦੇ ਕਿ ਛੱਡਣਾ ਆਪਾਂ ਵੀ ਨਹੀਂ, ਆਪਾਂ ਵੀ ਐਤਕੀ ਬਈ ਲਾ ਦੇਣੇ ਆ ਐਤਕੀ, ਹਾਂਜੀ ਲਾ ਦੇਣੇ ਆ ਐਤਕੀ ਤੀਰ ਟਿਕਾਣੇ ਤੇ।
ਜੀ। ਹੂੰ ਹੂੰ ਖਿੱਚ ਕੇ ਗੁਲੇਲਾ ਮਾਰਨਾ ਹੈ। ਹੂੰ ਜੀ।
ਤਾਂ ਉਹਨਾਂ ਦੇ ਵਿੱਚ ਵੀ ਇੱਕ ਸ਼ਖਸ ਜਿਹੜਾ ਹੈ ਉਹ ਦਾਅਵੇਦਾਰੀ ਪੇਸ਼ ਕਰ ਰਿਹਾ ਤੇ ਇਹਨਾਂ ਨੇ ਸ਼ਾਇਦ ਇਸ ਹਲਕੇ 'ਚ ਐਤਕੀ ਅੱਛਾ ਖਾਸਾ ਵੋਟ ਹਾਸਲ ਕੀਤਾ ਸੀ ਲੋਕ ਸਭਾ 'ਚ।
ਹੂੰ।
ਠੀਕ ਹੈ ਜੀ, ਸਮੀਕਰਨ ਤੇ ਇਹਨਾਂ ਦੇ ਹੱਕ 'ਚ ਮੇਰੇ ਖਿਆਲ ਦੇ ਨਾਲ ਲੋਕ ਸਭਾ 'ਚ ਬਣ ਗਿਆ ਸੀਗਾ।
ਉਹਦਾ ਕੌਨਫੀਡੈਂਸ ਵੀ ਹੈ ਜੀ।
ਬਿੱਟੂ ਨੇ ਖਾਸਾ ਵੋਟ ਮੇਰੇ ਖਿਆਲ ਦੇ ਨਾਲ ਲੀਡ ਸੀਗੀ,
ਹੂੰ।
40,000 ਤੋਂ ਵੱਧ ਵੋਟ ਤਾਂ ਹੋਏਗੀ। ਮਾੜਾ ਜਿਹਾ ਗੂਗਲ ਕਰ ਲਿਓ ਤੁਸੀਂ, ਕੋਈ ਸੱਜਣ ਸਨੇਹੀ ਜੇ ਕਰ ਸਕੇ ਤੇ ਜ਼ਰੂਰ ਦੱਸਿਓ ਕਿ ਲੋਕ ਸਭਾ 'ਚ ਇਸ ਹਲਕੇ 'ਚੋਂ, ਲੁਧਿਆਣਾ ਵੈਸਟ 'ਚੋਂ ਕਿੰਨੀ ਵੋਟ ਸੀ।
ਦੱਸ ਹੀ ਦੇਣਾ ਕਿਸੇ ਨੇ। ਜੀ ਜੀ।
ਪਰ ਮੇਰਾ ਅੰਦਾਜ਼ਾ ਹੈ, ਕਿਉਂਕਿ ਇੰਨੇ ਹਲਕੇ 117 ਸਾਰੇ ਦੇ ਸਾਰੇ ਯਾਦ ਤੇ ਨਹੀਂ ਰਹਿੰਦੇ, ਪਰ ਜੇ ਮੈਂ ਮਤਲਬ ਕਿ ਪਿੱਛੇ ਆਪਦੀ ਦੌੜਾਵਾਂ ਯਾਦਾਸ਼ਤ ਤਾਂ ਸ਼ਾਇਦ 40-45 ਦੇ ਵਿੱਚ ਅੰਕੜਾ ਇਹ ਹੋਏਗਾ।
ਹੂੰ ਜੀ। ਹੂੰ
ਅੱਛੀ ਖਾਸੀ ਵੋਟ ਭਾਜਪਾ ਨੇ ਵੀ ਹਾਸਲ ਕੀਤੀ ਵੀ ਆ, ਤਾਂ ਭਾਜਪਾ ਵੀ ਚਾਹੂਗੀ ਨਾ ਕਿ ਇੱਕ ਤਗੜਾ ਜਿਹਾ ਬੰਦਾ ਆਪਾਂ ਵੀ ਮੈਦਾਨ 'ਚ ਉਤਾਰ ਦਈਏ।
ਹੂੰ।
ਤੇ ਬਿੱਟੂ ਸਾਹਿਬ ਤੇ ਆਪਣੇ ਆਪ ਦੇ ਵਿੱਚ ਹੀ ਹੁਣ ਤਗੜੇ ਬਣੇ ਫਿਰਦੇ ਆ ਨਾ, ਤਾਂ ਉਹ ਤੇ ਕਹਿ ਲਓ ਕਿ ਬਈ ਪੂਰੇ ਪੱਟਾਂ ਤੇ ਥਾਪੀਆਂ ਮਾਰਦੇ ਵੰਗਾਰਦੇ ਆ।
ਤਕੜੇ ਨੇ, ਬਿਲਕੁਲ ਬਿਲਕੁਲ।
ਤਾਂ ਬਹਰਹਾਲ ਹਲਚਲ ਉੱਥੇ ਲੁਧਿਆਣੇ 'ਚ ਹੋ ਗਈ ਆ।
ਹੂੰ
ਪਰ ਦੂਸਰੇ ਪਾਸੇ ਹੁਣ ਇਹ ਵੇਖਣਾ ਹੋਏਗਾ ਕਿ ਇਧਰੋਂ ਤੇ ਮੰਨ ਲਓ ਉਹਨਾਂ ਨੇ ਮੈਦਾਨ 'ਚ ਉਤਾਰ ਦਿੱਤਾ, ਤਾਂ ਉਧਰੋਂ ਬਈ ਹੁਣ ਕਿਹੜੇ ਕਿਹੜੇ ਸਿਆਸੀ ਪਹਿਲਵਾਨ ਜਿਹੜੇ ਆ ਉਹ ਮੈਦਾਨ 'ਚ ਨਿੱਤਰਨਗੇ, ਉਤਰਨਗੇ।
ਹੂੰ ਹੂੰ। ਉਤਰਦੇ ਨੇ ਜੀ।
ਤੇ ਬਾਕੀ ਪੰਜਾਬ ਦੀ ਚਰਚਾ ਜਿਹੜੀ ਉਹ ਕੌਮੀ ਪੱਧਰ ਤੇ ਵੀ ਕੁਝ ਵਿਸ਼ਲੇਸ਼ਕ ਕਰ ਰਹੇ ਨੇ ਕਿ ਬਈ ਕੇਜਰੀਵਾਲ ਜਾ ਸਕਦੇ ਆ, ਜਾ ਸਕਦੇ ਆ, ਤਾਂ ਉਹ ਤੇ ਚਰਚਾ ਫਿਲਹਾਲ ਆਪਾਂ ਟਾਲ ਦਈਏ, ਉਹਦੇ ਤੇ ਆਪਾਂ ਲਗਾਤਾਰ 2 ਦਿਨ ਗੱਲ ਕੀਤੀ ਆ।
ਹੂੰ ਜੀ।
ਪਰ ਗੱਲ ਹੁਣ ਇੱਥੇ ਜਾ ਕੇ ਖਲੋਂਦੀ ਆ ਕਿ ਲੁਧਿਆਣੇ ਦੇ ਵਿੱਚ ਚੋਣ ਜਿਹੜੀ ਆ ਉਹ ਜੁਲਾਈ ਦੇ ਮਹੀਨੇ ਤੱਕ ਹੋਣੀ ਆ, ਠੀਕ ਹੈ ਜੀ, ਤੇ 28 ਤੱਕ ਜਿਹੜਾ ਕਾਰਜਕਾਲ ਹੈ ਐਮਪੀ ਦਾ ਰਾਜ ਸਭਾ ਵਾਲੇ ਦਾ, ਤਾਂ ਉਦੋਂ ਬਾਅਦ 5-6 ਮਹੀਨੇ ਲੱਗ ਜਾਣੇ ਰਾਜ ਸਭਾ ਦੀ ਸੀਟ ਭਰਨ ਭਰਾਉਣ ਤੇ।
ਹੂੰ ਜੀ। ਹੂੰ
ਇਹਦਾ ਮਤਲਬ ਹੈ ਕਿ ਜਿਹੜਾ ਕੋਈ ਨਵਾਂ ਐਮਪੀ ਉਹਨਾਂ ਦੀ ਜਗ੍ਹਾ ਆਊਗਾ ਉਹਦੇ ਕੋਲ ਫਿਰ ਕਾਰਜਕਾਲ ਜਿਹੜਾ ਉਹ 2-2.5 ਸਾਲ ਦਾ ਹੀ ਬਚਣਾ, ਕੋਈ ਬਹੁਤਾ ਲੰਬਾ ਨਹੀਂ।
ਹੂੰ। ਫੁੱਲ, ਹਾਂ, ਫੁੱਲ ਬਲੈਂਕ ਜੀ ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਥੇ ਫਿਗਰਸ 3-4 ਆ ਗਈਆਂ ਨੇ। ਇੱਕ ਮਿੱਤਰ ਕਹਿ ਰਹੇ ਮਨਜੀਤ ਸਿੰਘ ਜੀ 40,000 ਪਲੱਸ, ਇੱਕ ਮਿੱਤਰ ਕਹਿ ਰਹੇ ਨੇ 55 ਤੇ ਇੱਕ ਜੀ ਇੱਕ 46,000 ਕਹਿ ਰਹੇ ਨੇ।
ਨਹੀਂ, 45,000 ਵਾਲਾ ਮੈਨੂੰ ਠੀਕ ਲੱਗਦਾ ਹੈ ਜੀ। 45,000 ਮੇਰਾ ਅੰਦਾਜ਼ਾ ਹੈ, 45,000 ਹੈ ਜੀ, ਮੇਰਾ ਅੰਦਾਜ਼ਾ ਹੈ ਵੀ 45,000 ਸੀਗਾ ਜੀ।
ਆਪਾਂ 40,000 ਰੱਖ ਲੈਂਦੇ ਹਾਂ ਭਾਈ। ਹੂੰ ਹੂੰ ਹੂੰ। ਲਓ ਜੀ, ਇੱਕ ਕਮੈਂਟ ਬੜੇ ਵਾਰੀ ਆ ਗਿਆ ਸੁਖਮਨ ਸਿੱਧੂ ਸਾਹਿਬ ਦਾ, ਪੜ੍ਹ ਦਿੰਦੇ ਹਾਂ। ਬਾਬੇ, ਮੈਂ ਕਮੈਂਟ ਤੁਹਾਡਾ ਵੇਖ ਲਿਆ ਸੀਗਾ, ਪਰ ਗੱਲ ਚੱਲ ਰਹੀ ਸੀ। ਕਹਿੰਦੇ ਅਰੋੜਾ ਸਾਹਿਬ ਨੇ ਸ਼ਰਤ ਰੱਖੀ ਹੈ ਪਹਿਲਾਂ ਵੀ ਮੈਨੂੰ ਮਿਨਿਸਟਰ ਬਣਾਓ, ਕਹਿੰਦੇ ਫੇਰ ਮੈਂ ਐਮਐਲਏ ਦੀ ਸੀਟ ਤੇ ਲੜੂੰਗਾ। ਤੇ ਆ ਮਿੱਤਰ ਹੋਰ ਵੀ ਕਹਿ ਰਹੇ ਨੇ ਭਵਾਨੀਗੜ੍ਹ ਚੰਨੋ ਦੇ ਨੇੜੇ ਆ ਜੀ ਪੈਪਸੀ। ਹਾਂਜੀ ਹਾਂਜੀ ਹਾਂਜੀ, ਤੁਸੀਂ ਪੈਪਸੀ ਵਾਲੀ ਫੈਕਟਰੀ ਦਾ ਦੱਸਤਾ ਸੀਗਾ
ਤੇ ਗੱਲ ਇੱਕ ਹੋ ਰਿਹਾ, ਚਲੋ ਹੁਣ ਆਪਾਂ ਇਸ ਚਰਚਾ ਨੂੰ ਥੋੜ੍ਹੇ ਜਿਹੇ ਹੋਰ ਖੰਭ ਲਾ ਦਈਏ ਕਿ ਮਿਨਿਸਟਰ ਕਹਿੰਦੇ ਨੇ ਤੇ ਇਹਨਾਂ ਨੇ ਵੀ ਕਹਿ ਦਿੱਤਾ ਹੋਏਗਾ ਕਿ ਮਿਨਿਸਟਰ ਤੁਹਾਨੂੰ ਬਣਾ ਦਿਆਂਗੇ, ਤੇ ਇਹਦਾ ਮਤਲਬ ਕਿ ਰੀਸ਼ਫਲਿੰਗ ਹੋਏਗੀ।
ਜੀ।
ਤੇ ਜੇ ਰੀਸ਼ਫਲਿੰਗ ਹੋਏਗੀ, ਕਿਉਂਕਿ ਅੱਗੇ ਭਗਤ ਜੀ ਦਾ ਤਜਰਬਾ ਇਹਨਾਂ ਦਾ ਸਫਲ ਰਿਹਾ, ਜਦੋਂ ਇਹਨਾਂ ਨੇ ਜਲੰਧਰ 'ਚ ਵਾਅਦਾ ਕੀਤਾ ਕਿ ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂਗੇ ਤਾਂ ਉਹ ਦਾਅ ਫੱਬਿਆ।
ਹੂੰ
ਸਾਡੇ ਮਝੈਲਾਂ ਦੀ ਭਾਸ਼ਾ 'ਚ ਕਹਿੰਦੇ ਫਲਾਣੇ ਦਾ ਦਾਅ ਫੱਬ ਗਿਆ।
ਜੀ ਜੀ।
ਤਾਂ ਕੀ ਹੁਣ ਇਹ ਚੀਜ਼ ਜਿਹੜੀ ਆ ਉਹ ਇੱਥੇ ਵੀ ਖੇਡੀ ਜਾਊਗੀ? ਤੇ ਜੇ ਖੇਡੀ ਜਾਊਗੀ ਤੇ ਫਿਰ ਰੀਸ਼ਫਲਿੰਗ 'ਚ ਮੰਤਰੀ ਜਿਹੜਾ ਉਹ ਵਲੇਟੇ 'ਚ ਕਿਹੜਾ ਆਏਗਾ?
ਹੂੰ
ਤੇ ਚਰਚਾ ਕੱਲ ਸਵੇਰੇ ਸਵੇਰੇ ਚੱਲੀ ਸੀ ਕਿ 2-3 ਮੰਤਰੀਆਂ ਦੀ ਛੁੱਟੀ ਹੋ ਸਕਦੀ ਆ।
ਜੀ।
ਹਾਲਾਂਕਿ ਉਹ ਚਰਚਾ ਦਿੱਲੀਓਂ ਚੱਲੀ, ਹੇਠਲੇ ਪੱਧਰ ਤੇ ਪੰਜਾਬ ਦੇ ਵਿੱਚ ਕਿਸੇ ਨੂੰ ਇਸ ਚੀਜ਼ ਬਾਰੇ ਹਾਲੇ ਤੱਕ ਕੋਈ ਇਲਮ ਨਹੀਂ ਹੈ, ਅਸੀਂ ਪਤਾ ਕਰਨ ਦਾ ਯਤਨ ਕੀਤਾ।
ਹੂੰ ਹੂੰ
ਤਾਂ ਹੁਣ ਇਹ ਦੇਖਣਾ ਹੋਏਗਾ ਨਾ ਕਿ ਜੇ ਮੰਨ ਲਓ ਅਰੋੜਾ ਸਾਹਿਬ ਮੰਤਰੀ ਮੰਡਲ ਚ ਆਉਂਦੇ ਆ, ਹਾਲਾਂਕਿ ਇਹ ਹਾਲ ਦੀ ਘੜੀ ਮਨੋਕਲਪਿਤ ਹੈ, ਹਾਲੇ ਬਹੁਤ ਦੂਰ ਹੈ, ਦਿੱਲੀ ਅਜੇ ਦੂਰ ਹੈ ਨਾ,
ਹੂੰ ਜੀ, ਦੂਰ ਪਿਆ ਬਿਲਕੁਲ। ਹੂੰ
ਦਿਲਾਂ ਵਿੱਚ ਦੂਰੀ, ਦਿੱਲੀ ਅਜੇ ਦੂਰ ਹੈ। ਤਾਂ ਗੱਲ ਇਹ ਆ ਕਿ ਬਈ ਉਹ ਹੁਣ ਜੇ ਦੂਰੀ ਤੈਅ ਕਰ ਲੈਂਦੇ ਆ, ਵਿਧਾਨ ਸਭਾ 'ਚ ਪੁੱਜ ਜਾਂਦੇ ਆ, ਤਾਂ ਮੇਰੇ ਖਿਆਲ ਦੇ ਨਾਲ ਫਿਰ ਇਕੱਲੇ ਮੰਤਰੀ ਨਹੀਂ, ਇੱਕ ਮੰਤਰੀ ਦੀ ਛੁੱਟੀ ਨਹੀਂ ਹੋਏਗੀ ਫਿਰ ਕੈਬਨਿਟ ਚੋਂ, ਜਾਂ ਇਕੱਲੇ ਨਹੀਂ ਜਾਣਗੇ।
ਹੂੰ ਹੂੰ ਜੀ,
ਇੱਕ ਦੋ ਮੰਤਰੀਆਂ ਦੀ ਤਾਂ ਕਹਿ ਲਓ, ਦੋ ਮੰਤਰੀ ਤਾਂ ਖਾਲੀ ਸ਼ਾਰਟ ਨੇ ਨਾ, ਉਹ ਆ ਗਿਆ ਕਮੈਂਟ ਆ ਗਿਆ, ਪਰ ਇਹ ਨਹੀਂ ਹੈ।
ਖਾਲੀ ਸੀਟਾਂ ਪਈਆਂ ਨੇ ਬਿਲਕੁਲ ਜੀ।
ਫਿਰ ਮੇਰੇ ਖਿਆਲ ਦੇ ਨਾਲ ਰੀਸ਼ਫਲਿੰਗ ਹੋਏਗੀ ਤੇ ਕੁਝ ਮੰਤਰੀ ਇਲੈਕਸ਼ਨ ਤੋਂ ਪਹਿਲਾਂ ਬਦਲ ਦੇਣਗੇ।
ਹੂੰ
ਇਹ ਫੇਰ ਬਦਲ ਜਿਹੜਾ ਉਹ ਵੱਡਾ ਹੋ ਸਕਦਾ, ਫਿਰ ਇੱਕ ਦੀ ਐਡਜਸਟਮੈਂਟ ਨਹੀਂ ਹੋਏਗੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੋ ਚਰਚਾ ਕੱਲ ਸਾਡੇ ਤੱਕ ਪਹੁੰਚੀ ਕਿ ਦਿੱਲੀ ਦੇ ਵਿੱਚ ਇਹ ਗੱਲ ਚੱਲੀ ਆ ਕਿ ਬਈ ਹੁਣ ਫੇਰ ਬਦਲ ਦਾ ਸਮਾਂ ਆ ਗਿਆ।
ਕਈਆਂ ਦਾ ਆਸਾ ਪਾਸਾ ਬਦਲੂ ਫਿਰ ਜੀ। ਹੂੰ
ਦੋ ਤਿੰਨ ਮੰਤਰੀ, ਹਾਲੇ ਮੈਂ ਨਾਂ ਨਹੀਂ ਲਵਾਂਗਾ, ਕਨਫਰਮ ਹੋ ਜਾਵੇ ਫਿਰ ਮੈਂ ਨਾਂ ਵੀ ਲੈ ਦੂੰਗਾ ਤੁਹਾਡੇ ਇਸੇ ਮੰਚ ਤੋਂ, ਇਸੇ ਮੰਚ ਤੋਂ ਆਪਾਂ ਨਾਂ ਵੀ ਲਵਾਂਗੇ।
ਹੂੰ ਜੀ ਜੀ
ਤੇ ਫਿਲਹਾਲ ਦੋ ਤਿੰਨ ਮੰਤਰੀ ਰਡਾਰ ਤੇ ਹੈਗੇ ਆ, ਠੀਕ ਹੈ ਜੀ।
ਜੀ
ਉਹਨਾਂ ਦੀ ਪਰਫਾਰਮੈਂਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਬਈ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ ਕਿ ਨਿੱਕੀਆਂ ਨਿੱਕੀਆਂ ਖਬਰਾਂ ਵੀ ਇਹ ਵੱਡੇ ਵੱਡਿਆਂ ਦੇ ਟੈਬ ਤੇ ਜਾਣ ਲੱਗ ਪਈਆਂ।
ਜੀ। ਹੂੰ
ਥੱਲੇ ਕੀ ਹੁੰਦਾ, ਦਿੱਲੀ ਵਾਲੇ ਬਿਲਕੁਲ ਉੱਤੇ ਆ ਖਲੋਤੇ ਨੇ।
ਬਿਲਕੁਲ, ਉਹ ਉੱਤੇ ਵਾਲਾ ਕੈਮਰਾ ਲਾਇਆ ਹੋਇਆ ਹੁਣ ਤਾਂ ਜਮਾਂ।
ਨਹੀਂ ਨਹੀਂ ਨਹੀਂ, ਇੱਕ ਤਾਂ ਹੁੰਦਾ ਨਾ ਕਿ ਮੈਚ ਚੱਲਦਾ ਕਬੱਡੀ ਦਾ ਤੇ ਉਹ ਐਂਗਲਾਂ ਜਿਹੀਆਂ ਲੱਗੀਆਂ ਤੇ ਲੋਕ ਦੂਰ ਦੂਰ ਬੈਠੇ ਹੁੰਦੇ ਆ, ਠੀਕ ਹੈ ਜੀ।
ਹੂੰ ਹੂੰ
ਇੱਥੇ ਜਿਹੜਾ ਮੈਚ ਚੱਲ ਰਿਹਾ ਉਹ ਬਿਲਕੁਲ ਉੱਤੇ ਚੜ੍ਹ ਕੇ ਵੇਖਣ ਡਏ ਆ ਕਿ ਜਾਫੀ ਕੀ ਕਰਦਾ ਤੇ ਰੇਡਰ ਕੀ ਕਰਦਾ।
ਹੂੰ
ਤਾਂ ਛੋਟੀਆਂ ਛੋਟੀਆਂ ਖਬਰਾਂ ਦੀ ਕਟਿੰਗ ਲਿੰਕ ਵੀ ਜਿਹੜੇ ਆ ਨਾ ਉਹ ਉੱਤੇ ਜਾ ਰਹੇ ਆ।
ਜੀ। ਚਾਰ।
ਇਹ ਸੰਭਲ ਜਾਣਗੇ ਠੀਕ ਆ, ਨਹੀਂ ਤੇ ਉਹਨਾਂ ਨੇ ਝਟਕਾਉਣੇ ਬਹੁਤ ਬੁਰੀ ਤਰ੍ਹਾਂ ਆ ਜਦੋਂ ਉਹਨਾਂ ਦਾ ਕਹਿ ਲਓ ਫੌ ਪਵੇਗਾ ਟਿਕਟਾਂ ਦੀ ਵੰਡ ਵੇਲੇ।
ਹੂੰ ਹੂੰ ਰੰਦਾ ਜਦੋਂ ਚੱਲੂਗਾ ਫਿਰ। ਜੀ, ਇਹਦੇ ਬਾਠ ਸਾਹਿਬ ਕਹਿ ਰਹੇ ਨੇ ਕਿ ਆਸ਼ੂ ਹੀ ਆਊਗਾ, ਤੇ ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਗੋਗੀ ਦੇ ਪਰਿਵਾਰ ਨੂੰ ਸ਼ਾਇਦ ਬੀਜੇਪੀ ਟਿਕਟ ਦੇਵੇ।
ਹਾਂਜੀ
ਇਹ ਚੀਜ਼ਾਂ ਚਲੋ ਅਜੇ ਆਪਾਂ ਉਡੀਕ ਕਰਦੇ ਹਾਂ ਬਈ ਕੀ ਹੁੰਦਾ ਹੈ ਨਾ।
ਹਾਂਜੀ, ਜੇ ਇਸ ਤਰ੍ਹਾਂ ਹੋ ਜਾਂਦਾ ਹੈ, ਜੇ ਇਸ ਤਰ੍ਹਾਂ ਹੋ ਜਾਂਦਾ ਤਾਂ ਦੇਖੋ ਕਈ ਵਾਰ ਚੀਜ਼ਾਂ ਜਿਹੜੀਆਂ ਨੇ ਹਮਦਰਦਾਨਾ ਦੇ ਤੌਰ ਤੇ ਕਹਿ ਲਓ ਕਿ ਉਹ ਉਧਰ ਨੂੰ ਪਲਟਦੀਆਂ ਨੇ, ਤਾਂ ਉਹ ਸਮੀਕਰਨ ਬਾਅਦ ਦੇ ਆ।
ਹੂੰ ਹੂੰ
ਹਾਲੇ ਤੇ ਬਹੁਤ ਆਪਾਂ ਜਿਵੇਂ ਦੱਸਿਆ ਕਿ ਹਾਲੇ ਤੇ ਬਹੁਤ ਦੂਰ ਹੈ ਤਰੀਕ, ਤਰੀਕ ਹੀ ਨਹੀਂ ਐਲਾਨੀ ਇਹਨਾਂ ਨੇ ਤੇ ਮੱਲ ਪਹਿਲਾਂ ਐਲਾਨ ਦਿੱਤਾ ਹੈ ਜੀ।
ਜੀ ਜੀ। ਤੁਸੀਂ ਤੇ ਨਾਮ ਨਹੀਂ ਲਏ ਮਿੰਟੂ ਜੀ, ਮਿੱਤਰ ਕੁਛ ਨਾਮ ਲੈਣ ਲੱਗ ਗਏ ਨੇ। ਤੇ ਕੁਲਵੰਤ ਸਿੰਘ ਹੇੜਾ ਸਾਹਿਬ ਕਹਿ ਰਹੇ ਨੇ ਕਿ ਧਾਲੀਵਾਲ ਸਾਹਿਬ ਨੂੰ ਕਹਿੰਦੇ ਟਾਈਮ ਕਾਫੀ ਹੋ ਗਿਆ, ਕਹਿੰਦੇ ਉਹਨਾਂ ਨੂੰ ਸ਼ਾਇਦ ਬਾਹਰ ਕਰ ਦੇਣ, ਪਰ ਚਲੋ ਇਹ ਚੀਜ਼ ਆਪਾਂ ਸਮੇਂ ਤੇ ਛੱਡਦੇ ਹਾਂ ਜੀ।
ਹਾਂਜੀ, ਤੁਸੀਂ ਲੈ ਸਕਦੇ ਕਿਸੇ ਦੀ, ਚਲੋ ਇਸ ਸਮੇਂ ਤੇ ਛੱਡਦੇ ਨੇ, ਪਰ ਮਾਝੇ ਚੋਂ ਮੈਨੂੰ ਲੱਗਦਾ ਇੱਕ ਜਾਏਗਾ ਜ਼ਰੂਰ।
ਹੂੰ
ਇਹ ਮੇਰੀ ਆਬਜ਼ਰਵੇਸ਼ਨ ਹੈ ਕਿ ਮਾਝੇ ਚੋਂ ਜਾਏਗਾ ਜ਼ਰੂਰ।
ਇੱਕ ਮਿੱਤਰ ਹੋਰ ਕਹਿ ਰਹੇ ਜੱਟ ਔਨ ਫਾਇਰ ਜੀ, ਕਹਿੰਦੇ ਮੈਨੂੰ ਤੇ ਮੁੱਖ ਮੰਤਰੀ ਰਡਾਰ ਤੇ ਲੱਗਦਾ ਕਹਿੰਦੇ।